ਤੇ ਉਧਰ ਅੰਮ੍ਰਿਤਸਰ ਦੇ ਵਿੱਚ ਦੋ ਧਿਰਾਂ ਆਹਮੋ ਸਾਹਮਣੇ ਹੋਈਆਂ, ਜ਼ਬਰਦਸਤ ਝੜਪ ਦੇਖਣ ਨੂੰ ਮਿਲੀ ਹੈ। ਮਾਮੂਲੀ ਵਿਵਾਦ ਵੱਡੀ ਝੜਪ ਦਾ ਕਾਰਨ ਬਣ ਗਿਆ, ਹੱਥੋਂ ਪਾਈ ਹੋਏ ਨੇ। ਤਾਂ ਪੁਲਿਸ ਨੇ ਬਣਦੀ ਕਾਰਵਾਈ ਦਾ ਜਿੱਥੇ ਭਰੋਸਾ ਜਤਾਇਆ ਹੈ, ਹਾਲਾਂਕਿ ਅਜਿਹੇ ਮਾਮਲੇ ਦਿਨੋਂ ਦਿਨ ਵਧਦੇ ਹੋਏ ਨਜ਼ਰ ਆ ਰਹੇ ਨੇ। ਸੋ ਛੋਟਾ ਜਿਹਾ ਵਿਵਾਦ ਹੁੰਦਾ ਹੈ, ਲੇਕਿਨ ਉਹ ਵੱਡਾ ਵਿਵਾਦ ਬਣ ਜਾਂਦਾ ਹੈ। ਅੰਮ੍ਰਿਤਸਰ ਤੋਂ ਇੱਕ ਖਬਰ ਹੈ ਜਿੱਥੇ ਦੋ ਧਿਰਾਂ ਆਹਮੋ ਸਾਹਮਣੇ ਹੋਈਆਂ ਨੇ, ਮਾਮੂਲੀ ਵਿਵਾਦ ਨੂੰ ਲੈ ਕੇ ਹੱਥੋਂ ਪਾਈ ਹੋਏ। ਮਾਮੂਲੀ ਵਿਵਾਦ ਹੋਇਆ ਤਾਂ ਉਸ ਤੋਂ ਬਾਅਦ ਹੱਥੋਂ ਪਾਈ ਵੀ ਹੋਏ ਆਪਸ ਦੇ ਵਿੱਚ, ਤਾਂ ਪੁਲਿਸ ਨੇ ਬਣਦੀ ਕਾਰਵਾਈ ਦਾ ਭਰੋਸਾ ਵੀ ਜਤਾਇਆ ਹੈ।
ਮੈਂ ਆਪਣੀ ਮਦਰ ਨਾਲ ਉੱਧਰੋਂ ਗੱਡੀ ਲੈ ਕੇ ਇੱਧਰੋਂ ਆ ਰਿਹਾ ਸੀ ਆਪਣੇ, ਤੇ ਉਹਨੇ ਸੈਂਟਰ 'ਤੇ ਗੱਡੀ ਲਗਾਈ ਸੀ ਇੱਥੇ। ਅਸੀਂ ਦੋ ਵਾਰੀ ਹਾਰਨ ਮਾਰਿਆ ਉਹਨੂੰ ਛੋਟਾ, ਉਹਨੇ ਨਹੀਂ ਸੁਣਿਆ ਤੇ ਫਿਰ 2 ਮਿੰਟ ਗੱਡੀ ਦੀ ਵੇਟ ਕੀਤੀ ਆਪਾਂ ਉਹਨੇ, ਫਿਰ ਮੈਂ ਲੰਬਾ ਹਾਰਨ ਦਿੱਤਾ। ਫਿਰ ਉਹ ਉੱਪਰੋਂ ਥੱਲੇ ਆਇਆ, ਕਹਿੰਦਾ ਉੱਪਰੋਂ ਮੈਂ ਤੈਨੂੰ ਆਵਾਜ਼ਾਂ ਮਾਰਿਆ, ਤੂੰ ਸੁਣਦਾ ਨਹੀਂ, ਇੱਦਾਂ ਹੀ ਕਿਹਾ। ਗਾਂਹ ਗਾਂਹ ਆ ਕੇ ਵਧੀ ਜਾਂਦਾ ਪਿਆ ਲੜਨ ਵਾਸਤੇ ਮੇਰੇ ਨਾਲ ਕਿ ਯਾਰ ਮਤਲਬ ਹਾਂ। ਉਹ ਤੇ ਉੱਥੋਂ ਫਿਰ ਮੇਰੇ ਮਦਰ ਨੇ ਵੀ ਉਹਨਾਂ ਨੂੰ ਬੋਲਿਆ, ਕਹਿੰਦੇ ਮਦਰ ਕਹਿੰਦੇ ਤੂੰ ਮਹੱਲੇ 'ਚ ਰਹਿੰਦਾ ਵਾ, ਤੂੰ ਥੋੜ੍ਹਾ ਵੇਖ ਤੇ ਸਹੀ ਕਮ ਸੇ ਕਮ। ਉਹ ਕਹਿੰਦਾ, ਉਹਨੇ ਫਿਰ ਮਦਰ ਨੂੰ ਵੀ ਗਾਲਾਂ ਕੱਢੀਆਂ ਨਾਲ।
ਮੈਨੂੰ ਇੰਨਾ ਰੂਡ ਬੋਲਿਆ, ਗੰਦੀ ਲੈਂਗੁਏਜ ਬੋਲਿਆ ਮੇਰੇ ਨਾਲ ਬਹੁਤ ਜ਼ਿਆਦਾ। ਇਹ ਮੇਰੇ ਬੇਟੇ ਨੂੰ ਧਮਕੀ ਲਾ ਕੇ ਗਿਆ। ਗਾਲਾਂ ਵੀ ਕੱਢੀਆਂ? ਗਾਲਾਂ ਬਹੁਤ ਕੱਢੀਆਂ ਨੇ, ਮੈਨੂੰ ਵੀ ਗਾਲਾਂ ਕੱਢੀਆਂ ਨੇ, ਇੱਕ ਦੋ ਗੰਦੀਆਂ ਗਾਲਾਂ ਕੱਢੀਆਂ ਨੇ ਬਹੁਤ ਜ਼ਿਆਦਾ, ਮੈਂ ਦੱਸ ਨਹੀਂ ਸਕਦੀ ਤੁਹਾਨੂੰ। ਬਹੁਤ ਗੰਦ ਬੋਲਿਆ ਇਸ ਬੱਚੇ ਨੇ। ਹੱਥੋਂ ਪਾਈ ਹੋਇਆ, ਉਹਦੀ ਚੇਨ ਉਤਾਰ ਦਿੱਤੀ ਇਹਨੇ, ਪੱਗ ਲਾਤੀ ਮੇਰੇ ਬੇਟੇ ਦੀ। ਹਾਂ, ਇਹਨੇ ਪੱਗ ਲਾਤੀ ਉਹਦੀ।
ਤਸਦੀਕ ਕਰਕੇ ਜਿਹੜੀ ਵੀ ਕਾਰਵਾਈ ਹੋਊਗੀ, ਕਾਰਵਾਈ ਕੀਤੀ ਜਾਊਗੀ।
ਗੱਲ ਕੀ ਹੋਈ ਹੈ ਸਰ?
ਗੱਡੀ ਲਾਉਣ ਤੋਂ ਆਪਸ ਵਿੱਚ ਦਾ ਕੋਈ ਮਾਮੂਲੀ ਤਕਰਾਰ ਹੋਇਆ ਵਾ ਜੀ। ਦਰਖਾਸਤ ਦੇਣ ਵਾਸਤੇ ਥਾਣੇ ਗਏ ਸੀ ਜੀ, ਨਾਲ ਆਏ ਆ, ਮੌਕੇ ਤੇ ਪਹੁੰਚ ਗਏ ਆ ਜੀ। ਤਸਦੀਕ ਕਰਕੇ ਜਿਹੜੀ ਵੀ ਗੱਲ ਹੋਊਗੀ ਮੌਕੇ ਤੇ ਉਹਦੇ ਬਾਰੇ ਤਸਦੀਕ ਕਰ ਲੈਂਦੇ ਆ ਜੀ।
ਦਸਤਾਰ ਵੀ ਲਾਹੀ ਹੈ ਜੀ ਮੁੰਡੇ ਨੇ।